ਹਲਕਾ ਖਡੂਰ ਸਾਹਿਬ ਤੋਂ ਅਠਾਰਾਂ ਕਰੋੜ ਤੋਂ ਪਲੱਸ ਦਾ ਜਿਹੜਾ ਘਪਲਾ, ਉਹ ਸਾਹਮਣੇ ਆਉਂਦਾ ਏ। ਕਈ ਅਖਬਾਰਾਂ ਦੀਆਂ ਸੁਰਖੀਆਂ ਬਣਦਾ ਤੇ ਕਈ ਚੈਨਲਾਂ ਤੇ ਇਹ ਬ੍ਰੇਕਿੰਗ ਨਿਊਜ਼ ਜਿਹੜੀ ਇਹ ਖਬਰ ਬਣਦੀ ਏ। ਹਲਕਾ ਖਡੂਰ ਸਾਹਿਬ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਮਨਜਿੰਦਰ ਸਿੰਘ ਲਾਲਪੁਰਾ ਨੇ, ਤਾਂ ਉਹਨਾਂ ਨੇ ਇੱਕ ਗੱਲ ਆਖੀ ਸੀ ਕਿ ਜਿੱਥੇ ਜਿੱਥੇ ਘਪਲੇ ਹੋਏ ਨੇ, ਉੱਥੇ ਉੱਥੇ ਜਾਂਚ ਕਰਵਾਈ ਜਾਵੇਗੀ। ਸਾਡੀ ਜਿਹੜੀ ਪਾਰਟੀ ਏ, ਇਹ ਇਮਾਨਦਾਰ ਪਾਰਟੀ ਏ ਕਿ ਭ੍ਰਿਸ਼ਟ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹ ਘਪਲਾ ਜੀ ਇੱਕ ਸਾਲ ਪਹਿਲਾਂ ਮੈਂ ਸ਼ਿਕਾਇਤ ਕੀਤੀ ਸੀ। ਉਦੋਂ ਮੈਨੂੰ ਪਤਾ ਲੱਗਾ ਵੀ ਇੱਥੇ ਹਲਕਾ ਖਡੂਰ ਸਾਹਿਬ 'ਚ ਇੱਕ ਫੀਡ ਦੀ ਫੈਕਟਰੀ ਆ, ਕੋਪੇਰੀ ਐਗਰੋ ਪ੍ਰਾਈਵੇਟ ਲਿਮਟਿਡ, ਉਹ ਫਰੀਦਕੋਟ 'ਚ ਹੈਗੀ ਆ ਤੇ ਉਹਦਾ ਜਿਹੜਾ ਮਾਲਕ ਹੈ ਉਹ ਰ- ਬਲਜੀਤ ਸਿੰਘ ਚੀਮਾ ਵਾ। ਬਲਜੀਤ ਸਿੰਘ ਚੀਮਾ ਜਿਹੜਾ ਰਣਜੀਤ ਸਿੰਘ ਚੀਮਾ ਦਾ ਭਰਾ ਵਾ, ਜਿਹੜਾ ਪੰਜਾਬ ਦਾ ਚੇਅਰਮੈਨ ਹੈ ਆ ਵਾਟਰ ਰਿਸੋਰਸਸ ਮੈਨੇਜਮੈਂਟ ਦਾ ਖਾਸ ਹੈ, ਤੇ ਉਹ ਜਿਹੜਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੇ ਕਈ ਵਾਰੀ ਆਪਣੀਆਂ ਇੰਟਰਵਿਊਆਂ 'ਚ ਵੀ ਮੰਨਿਆ ਵੀ ਇਹ ਚੌਵੀ ਘੰਟੇ ਮੇਰੇ ਨਾਲ ਹੀ ਰਹਿੰਦਾ ਤੇ ਹਲਕੇ ਦਾ ਜਿਹੜਾ ਕੰਮਕਾਰ ਆ, ਇਹਨੂੰ ਦਿੱਤਾ ਹੋਇਆ। ਉਸ ਤੋਂ ਬਾਅਦ ਡੀਸੀ ਤਰਨਤਾਰਨ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਜਿਹਦੇ 'ਚ ਐਕਸੀਅਨ ਵਾਟਰ ਸਪਲਾਈ, ਐਕਸੀਅਨ ਮੰਡੀ ਬੋਰਡ ਤੇ ਐਕਸੀਅਨ ਪੀਡਬਲਯੂਡੀ ਨੂੰ ਇਹਨਾਂ ਨੇ ਕਿਹਾ ਵੀ ਜਿਹੜਾ ਹਲਕੇ 'ਚ ਫੰਡ ਆਏ ਆ, ਇਹਨਾਂ ਦੀ ਜਾਂਚ ਕਰੋ। ਤੇ ਐਕਸੀਅਨ ਜਿਹੜੇ ਤਿੰਨੋਂ ਜਿਨ੍ਹਾਂ ਨੇ ਵੇਖਿਆ ਸਾਰਾ ਮੌਕਾ, ਉਹਨਾਂ ਨੇ ਡੀਸੀ ਨੂੰ ਲਿਖ ਕੇ ਭੇਜਤਾ ਵੀ ਇਹ ਰਿਕਾਰਡ ਨਹੀਂ ਦਿੱਤਾ ਗਿਆ ਤੇ ਇੱਥੇ ਜਿਹੜਾ ਘਪਲਾ ਵਾ ਉਹ ਹੋਇਆ ਲੱਗਦਾ ਵਾ, ਵੀ ਸਾਨੂੰ ਖਦਸ਼ਾ ਵੀ ਇੱਥੇ ਸਤਾਈ ਅਠਾਈ ਕਰੋੜ ਦਾ ਘਪਲਾ। ਉਹਨਾਂ ਨੇ ਉਹਨਾਂ ਨੂੰ ਮਨਾ ਕੀਤਾ ਸੈਕਟਰੀਆਂ ਨੂੰ ਵੀ ਅਸੀਂ ਇਹ ਫੀਡ ਦੀ ਫੈਕਟਰੀ 'ਚ ਪੈਸੇ ਨਹੀਂ ਪਾ ਸਕਦੇ। ਉਹਨਾਂ ਦੀਆਂ ਇਹਨਾਂ ਨੇ ਬਦਲੀਆਂ ਕਰਤੀਆਂ ਸੈਕਟਰੀਆਂ ਦੀਆਂ, ਇਹਨਾਂ ਨੇ ਬਾਹਾਂ ਬੰਨ੍ਹ ਕੇ ਉਹਨਾਂ ਤੋਂ ਗਲਤ ਕੰਮ ਕਰਾਏ। ਇਹ ਵਾਕਿਆ ਹੀ ਫੀਡ ਦੀ ਫੈਕਟਰੀ ਫੀਡ ਹੀ ਵੇਚ ਸਕਦੀ ਸੀ।
ਹਲਕਾ ਖਡੂਰ ਸਾਹਿਬ ਤੋਂ ਅਠਾਰਾਂ ਕਰੋੜ ਤੋਂ ਪਲੱਸ ਦਾ ਜਿਹੜਾ ਘਪਲਾ, ਉਹ ਸਾਹਮਣੇ ਆਉਂਦਾ ਏ। ਕਈ ਅਖਬਾਰਾਂ ਦੀਆਂ ਸੁਰਖੀਆਂ ਬਣਦਾ ਤੇ ਕਈ ਚੈਨਲਾਂ ਤੇ ਇਹ ਬ੍ਰੇਕਿੰਗ ਨਿਊਜ਼ ਜਿਹੜੀ ਇਹ ਖਬਰ ਬਣਦੀ ਏ। ਅਠਾਰਾਂ ਕਰੋੜ ਦਾ ਆਖਰ ਇਹ ਘਪਲਾ ਕੀ ਏ? ਕਿਉਂਕਿ ਹਲਕਾ ਖਡੂਰ ਸਾਹਿਬ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਮਨਜਿੰਦਰ ਸਿੰਘ ਲਾਲਪੁਰਾ ਨੇ, ਤਾਂ ਉਹਨਾਂ ਨੇ ਇੱਕ ਗੱਲ ਆਖੀ ਸੀ ਕਿ ਜਿੱਥੇ ਜਿੱਥੇ ਘਪਲੇ ਹੋਏ ਨੇ, ਉੱਥੇ ਉੱਥੇ ਜਾਂਚ ਕਰਵਾਈ ਜਾਵੇਗੀ। ਸਾਡੀ ਜਿਹੜੀ ਪਾਰਟੀ ਏ, ਇਹ ਇਮਾਨਦਾਰ ਪਾਰਟੀ ਏ ਕਿ ਭ੍ਰਿਸ਼ਟ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਪਰ ਉਹਨਾਂ ਦੇ ਹੀ ਰਾਜ ਦੇ ਵਿੱਚ ਅਠਾਰਾਂ ਕਰੋੜ ਤੋਂ ਪਲੱਸ ਦਾ ਜਿਹੜਾ ਘਪਲਾ ਏ, ਉਹ ਉਜਾਗਰ ਹੋਇਆ ਏ। ਉਜਾਗਰ ਕੀਤਾ ਏ ਜਸਪ੍ਰੀਤ ਜੱਸ ਲਾਲਪੁਰਾ ਨੇ। ਅੱਜ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ ਤੇ ਜਾਣਾਂਗੇ ਆਖਰ ਇਹ ਜਿਹੜਾ ਅਠਾਰਾਂ ਕਰੋੜ ਤੋਂ ਪਲੱਸ ਦਾ ਜਿਹੜਾ ਘਪਲਾ ਏ, ਇਹ ਕੀ ਘਪਲਾ ਏ ਤੇ ਕਾਹਦਾ ਪੈਸਾ ਏ, ਕਾਹਦੇ ਕੰਮ ਵਾਸਤੇ ਆਇਆ ਏ ਤੇ ਕਿੱਥੇ ਖਰਚਿਆ ਗਿਆ ਏ ਤੇ ਉਹਦੇ ਵਿੱਚ ਕਿੱਦਾਂ ਘਪਲਾ ਹੋਇਆ ਏ। ਅ, ਆਓ ਆਪਾਂ ਗੱਲ ਕਰਦੇ ਹਾਂ ਜਸਪ੍ਰੀਤ ਦੇ ਨਾਲ। ਅ, ਜਸ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜਸ ਜੀ, ਅਠਾਰਾਂ ਕਰੋੜ ਤੋਂ ਪਲੱਸ ਦਾ ਜਿਹੜਾ ਘਪਲਾ ਤੁਸੀਂ ਉਜਾਗਰ ਕੀਤਾ ਏ, ਕਈ ਅਖਬਾਰਾਂ ਦੀਆਂ ਸੁਰਖੀਆਂ ਵੀ ਬਣੀਆਂ ਨੇ ਤੇ ਕਈ ਚੈਨਲ ਦੀ ਬ੍ਰੇਕਿੰਗ ਨਿਊਜ਼ ਵੀ ਬਣੀ ਏ। ਇਹ ਆਖਰੇ ਸਾਰਾ ਘਪਲਾ ਹੈ ਕੀ?
ਇਹ ਘਪਲਾ ਜੀ ਇੱਕ ਸਾਲ ਪਹਿਲਾਂ ਮੈਂ ਸ਼ਿਕਾਇਤ ਕੀਤੀ ਸੀ, ਉਦੋਂ ਮੈਨੂੰ ਪਤਾ ਲੱਗਾ ਵੀ ਇੱਥੇ ਹਲਕਾ ਖਡੂਰ ਸਾਹਿਬ 'ਚ ਇੱਕ ਫੀਡ ਦੀ ਫੈਕਟਰੀ ਆ, ਕੋਬੇਰੀ ਐਗਰੋ ਪ੍ਰਾਈਵੇਟ ਲਿਮਟਿਡ, ਉਹ ਫਰੀਦਕੋਟ 'ਚ ਹੈਗੀ ਆ ਤੇ ਉਹਦਾ ਜਿਹੜਾ ਮਾਲਕ ਹੈ ਉਹ ਰ- ਬਲਜੀਤ ਸਿੰਘ ਚੀਮਾ ਵਾ। ਬਲਜੀਤ ਸਿੰਘ ਚੀਮਾ ਜਿਹੜਾ ਰਣਜੀਤ ਸਿੰਘ ਚੀਮਾ ਦਾ ਭਰਾ ਵਾ, ਜਿਹੜਾ ਪੰਜਾਬ ਦਾ ਚੇਅਰਮੈਨ ਹੈ ਆ ਵਾਟਰ ਰਿਸੋਰਸਸ ਮੈਨੇਜਮੈਂਟ ਦਾ, ਤੇ ਉਹ ਐਮਐਲਏ ਸਾਹਿਬ ਦਾ ਬਿਲਕੁਲ ਰਾਈਟ ਹੈਂਡ ਹੈ, ਖਾਸਮ ਖਾਸ ਹੈ। ਤੇ ਉਹ ਜਿਹੜਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੇ ਕਈ ਵਾਰੀ ਆਪਣੀਆਂ ਇੰਟਰਵਿਊਆਂ 'ਚ ਵੀ ਮੰਨਿਆ ਵੀ ਇਹ ਚੌਵੀ ਘੰਟੇ ਮੇਰੇ ਨਾਲ ਹੀ ਰਹਿੰਦਾ ਤੇ ਹਲਕੇ ਦਾ ਜਿਹੜਾ ਕੰਮਕਾਰ ਆ ਇਹਨੂੰ ਦਿੱਤਾ ਹੋਇਆ। ਉਦੋਂ ਮੈਨੂੰ ਪਤਾ ਲੱਗਾ, ਫਿਰ ਮੈਂ ਇਹਨਾਂ ਦੀ ਸ਼ਿਕਾਇਤ ਕੀਤੀ ਸੀ। ਉਦੋਂ ਮਾਮਲਾ ਹੈਗਾ ਸੀ ਇਹ ਡੇਢ ਦੋ ਕਰੋੜ ਰੁਪਏ ਦਾ ਹੀ, ਜਿਹੜਾ ਇਹਨਾਂ ਨੇ ਫੀਡ ਦੀ ਫੈਕਟਰੀ 'ਚ ਪੈਸਾ ਪਾ ਕੇ ਤੇ ਗਬਨ ਕੀਤਾ ਹੋਇਆ। ਉਦੋਂ ਮੈਂ ਇਸ ਸੰਬੰਧੀ ਆ ਸ਼ਿਕਾਇਤ ਮੌਜੂਦਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਤੇ ਰਣਜੀਤ ਸਿੰਘ ਚੀਮਾ ਜਿਹੜਾ ਚੇਅਰਮੈਨ ਹੈ ਇਹਦੀ ਕੀਤੀ ਸੀ। ਇਹਦੀ ਸ਼ਿਕਾਇਤ ਮੈਂ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਤੇ ਹਾਇਰ ਜਿੰਨੀਆਂ ਵੀ ਅਥਾਰਟੀਆਂ ਸੀ ਉਹਨਾਂ ਨੂੰ ਮੇਲ ਰਾਹੀਂ ਜਾਂ ਮਿਲ ਕੇ ਮੈਂ ਉਹਨਾਂ ਨੂੰ ਦੱਸਿਆ ਸੀ ਤੇ ਉਦੋਂ ਮੇਰੀ ਇਨਕੁਆਇਰੀ ਜਿਹੜੀ ਹੈ ਲੱਗੀ ਹੋਈ। ਫਿਰ ਸਮਾਂ ਆਉਂਦਿਆਂ ਆਉਂਦਿਆਂ ਜਦੋਂ ਇਹਦੇ ਵਿੱਚ ਮੈਨੂੰ ਪਤਾ ਲੱਗਦਾ ਗਿਆ ਵੀ ਇਹ ਦੋ ਕਰੋੜ ਦਾ ਘਪਲਾ ਨਹੀਂ ਹੈ, ਇੱਥੇ ਸੈਂਤੀ ਕਰੋੜ ਬਾਈ ਲੱਖ ਰੁਪਇਆ ਹਲਕੇ 'ਚ ਆਇਆ ਵਾ ਤੇ ਜਿਹਦੇ ਤੋਂ ਕੋਈ ਅਠਾਰਾਂ ਕਰੋੜ ਤੋਂ ਉੱਤੇ ਦਾ ਘਪਲਾ, ਮਤਲਬ ਸਤਾਈ ਅਠਾਈ ਕਰੋੜ ਤੋਂ ਵੀ ਜ਼ਿਆਦਾ ਘਪਲਾ ਜਿਹੜਾ ਉਹ ਹੋ ਸਕਦਾ। ਇਹਦੇ ਸੰਬੰਧੀ ਜਿੱਦਾਂ ਜਿੱਦਾਂ ਮੇਰੇ ਕੋਲ ਡਾਕੂਮੈਂਟ ਆਏ, ਫਿਰ ਮੈਂ ਉੱਥੇ ਇਨਕੁਆਇਰੀ ਸੀ ਚੱਲਦੀ ਰਹੀ ਮੇਰੀ ਡੀਡੀਪੀਓ ਦਫ਼ਤਰ ਤਰਨਤਾਰਨ। ਉੱਥੇ ਤਕਰੀਬਨ ਉਹਨਾਂ ਨੇ ਅੱਠ ਨੋਟਸ ਉਹਨਾਂ ਨੇ, ਕੁਛ ਐਸਡੀਓ ਪੰਚਾਇਤੀ ਰਾਜ ਤਿੰਨ ਉਹਨਾਂ ਨੇ, ਇਹ ਤਕਰੀਬਨ ਬਾਰਾਂ ਤੇਰਾਂ ਤਰੀਕਾਂ ਜਿਹੜੀਆਂ ਪਈਆਂ, ਪੰਦਰਾਂ ਤਰੀਕਾਂ ਪਈਆਂ ਹੋਣੀਆਂ, ਜਿੱਥੇ ਮੈਨੂੰ ਬੁਲਾਉਂਦੇ ਰਹੇ। ਮੈਂ ਆਪਣੇ ਜਿਹੜੇ ਡਾਕੂਮੈਂਟ ਸੀ ਲੈ ਕੇ ਜਾਂਦਾ ਰਿਹਾ, ਪਰ ਇਹਨਾਂ ਦਾ ਜਿਹੜਾ ਕੋਈ ਅਧਿਕਾਰੀ ਬੀਡੀਓ ਆ ਉਹ ਇੱਕ ਵੀ ਤਰੀਕ ਤੇ ਆਪਣਾ ਨਾਂ ਦਾ ਰਿਕਾਰਡ ਲੈ ਕੇ ਆਇਆ ਤੇ ਨਾ ਹੀ ਉੱਥੇ ਕੋਈ ਆਪਣੀ ਸਫਾਈ ਦੇ ਸਕਿਆ ਵੀ ਇਹ ਕੰਮ ਨਹੀਂ ਹੋਇਆ। ਤੇ ਜਿੱਥੋਂ ਪਤਾ ਲੱਗਾ ਵੀ ਇਹ ਜਿਹੜਾ ਘਪਲਾ ਵਾ ਇਹ ਦੋ ਕਰੋੜ ਦਾ ਨਹੀਂ, ਇਹ ਮਤਲਬ ਸਤਾਈ ਅਠਾਈ ਕਰੋੜ ਰੁਪਏ ਦਾ ਘਪਲਾ ਜਿਹੜਾ ਹੋਇਆ। ਉਹਦੇ ਸੰਬੰਧੀ ਫਿਰ ਮੈਂ ਇਹਦੀ ਲੈਟਰ ਫਿਰ ਦੁਬਾਰਾ ਮੁੱਖ ਮੰਤਰੀ ਸਾਹਿਬ ਦੇ ਭੇਜੀ। ਫਿਰ ਉਹ ਤੋਂ ਬਾਅਦ ਡੀਸੀ ਤਰਨਤਾਰਨ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਜਿਹਦੇ 'ਚ ਐਕਸੀਅਨ ਵਾਟਰ ਸਪਲਾਈ, ਐਕਸੀਅਨ ਮੰਡੀ ਬੋਰਡ ਤੇ ਐਕਸੀਅਨ ਪੀਡਬਲਿਊਡੀ ਨੂੰ ਇਹਨਾਂ ਨੇ ਕਿਹਾ ਵੀ ਜਿਹੜਾ ਹਲਕੇ 'ਚ ਫੰਡ ਆਏ ਆ ਇਹਨਾਂ ਦੀ ਜਾਂਚ ਕਰੋ। ਤੇ ਐਕਸੀਅਨ ਜਿਹੜੇ ਤਿੰਨੋਂ ਜਿਨ੍ਹਾਂ ਨੇ ਵੇਖਿਆ ਸਾਰਾ ਮੌਕਾ, ਉਹਨਾਂ ਨੇ ਡੀਸੀ ਨੂੰ ਲਿਖ ਕੇ ਭੇਜਤਾ ਵੀ ਇਹ ਰਿਕਾਰਡ ਨਹੀਂ ਦਿੱਤਾ ਗਿਆ ਤੇ ਇੱਥੇ ਜਿਹੜਾ ਘਪਲਾ ਵਾ ਉਹ ਹੋਇਆ ਲੱਗਦਾ ਵਾ ਵੀ ਸਾਨੂੰ ਖਦਸ਼ਾ ਵੀ ਇੱਥੇ ਸਤਾਈ ਅਠਾਈ ਕਰੋੜ ਦਾ ਘਪਲਾ। ਉਹ ਡੀਸੀ ਦੀ ਰਿਪੋਰਟ ਜਿਹੜੀ ਆ ਫਿਰ ਡੀਸੀ ਸਾਹਿਬ ਨੇ ਬਣਾ ਕੇ ਤੇ ਡਾਇਰੈਕਟਰ ਪੰਜਾਬ ਜਿਹੜੇ ਹੈਗੇ ਉਮਾ ਸ਼ੰਕਰ ਗੁਪਤਾ, ਉਹਨਾਂ ਨੂੰ ਭੇਜਤੀ ਵੀ ਇੱਥੇ ਘਪਲਾ ਜਿਹੜਾ ਹੋਇਆ ਵਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਹ ਕਾਰਵਾਈ ਕਰਦਿਆਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ।
ਜੱਸ ਜੀ, ਤੁਸੀਂ ਦੱਸਦੇ ਪਏ ਇੱਕ ਫੀਡ ਦੀ ਫੈਕਟਰੀ ਹੈ। ਫੀਡ ਦੀ ਫੈਕਟਰੀ ਦੇ ਵਿੱਚ ਫੀਡ ਦਾ ਹੀ ਕੰਮ ਹੋ ਸਕਦਾ ਹੈ, ਤੇ ਇੱਕ ਫੀਡ ਦੀ ਜਿਹੜੀ ਫੈਕਟਰੀ ਆ ਉਹ ਐਡਾ ਵੱਡਾ ਜਿਹੜਾ ਘਪਲਾ ਕਿੱਦਾਂ ਕਰ ਸਕਦੀ ਹੈ?
ਇਹਨਾਂ ਜੀ ਇਹਦਾ ਜਵਾਬ ਤੇ ਉਹ ਦੇ ਸਕਦੇ ਨਾ ਜੀ ਜਿਨ੍ਹਾਂ ਨੇ ਉਹਨਾਂ ਨੂੰ ਮਨਾ ਕੀਤਾ ਸੈਕਟਰੀਆਂ ਨੂੰ ਵੀ ਅਸੀਂ ਇਹ ਫੀਡ ਦੀ ਫੈਕਟਰੀ 'ਚ ਪੈਸੇ ਨਹੀਂ ਪਾ ਸਕਦੇ। ਉਹਨਾਂ ਦੀਆਂ ਇਹਨਾਂ ਨੇ ਬਦਲੀਆਂ ਕਰਤੀਆਂ, ਸੈਕਟਰੀਆਂ ਦੀਆਂ ਇਹਨਾਂ ਨੇ ਬਾਹਾਂ ਬੰਨ੍ਹ ਕੇ ਉਹਨਾਂ ਤੋਂ ਗਲਤ ਕੰਮ ਕਰਾਏ। ਇਹ ਵਾਕਿਆ ਹੀ ਫੀਡ ਦੀ ਫੈਕਟਰੀ ਫੀਡ ਹੀ ਵੇਚ ਸਕਦੀ ਸੀ। ਇਹਨਾਂ ਦੇ ਜਿਹੜੇ ਜੀਐਸਟੀ ਆ ਸਾਰਾ ਤੁਸੀਂ ਉਹਨਾਂ ਦਾ ਵੀ ਦੇਖ ਲਓ ਕਿ ਇਹ ਕੰਮ ਕੀ ਕੀ ਕਰ ਸਕਦੀ ਆ। ਆ ਕੌਬੇਰੀ ਐਗਰੋਵੇਟ ਪ੍ਰਾਈਵੇਟ ਲਿਮਟਿਡ ਹੈ ਜਿਹੜੀ, ਔਰ ਇੱਕ ਹੈਰਾਨੀ ਦੀ ਗੱਲ, ਇਹ ਫੈਕਟਰੀ ਆਪਣੇ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਹੈਗੀ।
ਅੱਛਾ ਜੀ।
ਇਹ ਫੈਕਟਰੀ ਇੱਥੋਂ ਦੋ ਸੌ ਕਿਲੋਮੀਟਰ ਦੂਰ ਫਰੀਦਕੋਟ 'ਚ ਹੈ।
ਹੂੰ
ਇੱਥੋਂ ਪੈਸਾ ਫਰੀਦਕੋਟ ਗਿਆ ਜੀ।
ਅੱਛਾ ਜੀ।
ਹਲਕੇ ਦਾ ਪੈਸਾ ਫਰੀਦਕੋਟ ਗਿਆ। ਇਹਨਾਂ ਨੇ ਵੀ ਟਾਈਲਾਂ ਲਾਣੀਆਂ, ਹਲਕੇ ਦਾ ਵਿਕਾਸ ਕਰਨਾ, ਤੇ ਵਿਕਾਸ ਨਹੀਂ ਆ ਜਿਹੜਾ ਹੈਗਾ ਇਹਦਾ ਜੀਐਸਟੀ ਆ, ਇਹ 'ਚ ਸ਼ੂਗਰ, ਕੌਫੀ, ਟੀ ਤੇ ਫੀਡ ਦਾ ਹੀ ਕੰਮ ਇਹ ਕਰ ਸਕਦੇ ਆ।
ਹੂੰ
ਜਿੱਥੋਂ ਮੈਨੂੰ ਹੌਲੀ ਹੌਲੀ ਪਤਾ ਲੱਗਦੇ ਲੱਗਦੇ ਲੱਗਾ ਵੀ ਇਹ ਜਿਹੜਾ ਪੈਸਾ ਵਾ ਇਹ ਐਮਐਲਏ ਵੱਲੋਂ ਗਬਨ ਕੀਤਾ ਗਿਆ ਵਾ ਆਪਣੀ ਸਿਆਸੀ ਪਹੁੰਚ ਰੱਖਦਿਆਂ, ਕਿਉਂ ਇੱਕ ਐਮਐਲਏ ਆ ਜਿਹੜਾ ਬੀਡੀਓ ਸਾਰੇ ਜਿਹੜੇ ਆਪਣੀਆਂ ਬਦਲੀਆਂ ਕਰਾ ਸਕਦਾ ਜਾਂ ਲਾਏ ਆ। ਇੱਕ ਬੀਡੀਓ ਇਹਦਾ ਕੁੜਮ ਹੈ, ਜਿਹੜਾ ਇਸ ਵੇਲੇ ਮੌਜੂਦਾ ਬੀਡੀਓ ਲੱਗਾ ਖਡੂਰ ਸਾਹਿਬ, ਉਹ ਇਹਨਾਂ ਦਾ ਕੁੜਮ ਹੈ ਜੀ ਰਿਸ਼ਤੇਦਾਰੀ 'ਚ।
ਹੂੰ ਹੂੰ ਹੂੰ
ਉਹਨੂੰ ਇਹਨਾਂ ਨੇ ਲਾਇਆ, ਕੁਛ ਆਪਣੇ ਚਹੇਤੇ ਲਾਏ ਜਿਨ੍ਹਾਂ ਰਾਹੀਂ ਇਹ ਸਾਰਾ ਘਪਲਾ ਕੀਤਾ ਹੋਇਆ ਇਹਨਾਂ ਖਡੂਰ ਸਾਹਿਬ ਦੇ ਵਿੱਚ।
ਜੱਸ ਜੀ, ਤੁਸੀਂ ਸਿੱਧਾ ਇਲਜ਼ਾਮ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਤੇ ਲਾ ਰਹੇ ਜੋ, ਤੁਹਾਡੇ ਕੋਲ ਕੀ ਸਬੂਤ ਨੇ ਕਿ ਇਹ ਜੋ ਵੀ ਘਪਲਾ ਹੈ ਉਹਨਾਂ ਨੇ ਕੀਤਾ ਹੈ?
ਇਹ ਸਾਰੇ ਸਬੂਤ ਹੀ ਆ ਜੀ। ਉਹ ਤੁਸੀਂ ਉਹਨਾਂ ਦੀਆਂ ਸਟੇਟਮੈਂਟਾਂ ਦੇਖੋ, ਉਹ ਕਹਿੰਦੇ ਜੀ ਮੈਂ ਇੱਕ ਬਾਜ ਵਰਗੀ ਅੱਖ ਰੱਖੀ ਆ, ਹਲਕੇ ਦਾ ਕਿਹੜਾ ਪੈਸਾ ਕਿੱਥੇ ਕਿੱਥੇ ਜਾ ਰਿਹਾ, ਮੈਂ ਡੇਲੀ ਕਹਿੰਦੇ ਜੀ ਮੈਂ ਵਾਚ ਕਰਦਾ ਉਹਨੂੰ।
ਅੱਛਾ ਜੀ। ਹੂੰ ਹੂੰ
ਅੱਛਾ, ਡੇਲੀ ਤੁਸੀਂ ਹਲਕੇ ਦਾ ਪੈਸਾ ਦੇਖ ਰਹੇ ਹੋ ਕਿੱਥੇ ਜਾ ਰਿਹਾ ਕਿੱਥੇ ਆ ਰਿਹਾ, ਤੇ ਸਤਾਈ ਕਰੋੜ ਰੁਪਈਆ ਜਦੋਂ ਆਪਣੇ ਹਲਕੇ ਦੇ ਵਿੱਚੋਂ ਘੁਟਾਲਾ ਹੋ ਗਿਆ ਤੇ ਉਹਦੇ ਬਾਰੇ ਪਤਾ ਨਹੀਂ ਲੱਗਾ ਜੀ ਆਪਾਂ ਨੂੰ।
ਹੂੰ ਹੂੰ
ਉਹ ਪਤਾ ਤੇ ਤਦ ਹੀ ਆ ਨਾ ਜੀ ਕਿਉਂ ਆਪ ਖਾਧੇ ਹੋਏ ਆ ਉਹ।
ਹੂੰ
ਜੇ ਕੋਈ ਹੋਰ ਇੱਥੇ ਘਪਲਾ ਕਰਦਾ ਵਾ ਤੇ ਤੁਸੀਂ ਦੇਖੋ ਇੱਕ ਹੈਰਾਨੀ ਦੀ ਗੱਲ, ਕੱਲ੍ਹ ਇੱਕ ਐਮਐਲਏ ਸਾਹਿਬ ਨੇ ਲੋਕਾਂ ਨੂੰ ਇੰਟਰਵਿਊ ਦਿੱਤੀ ਵੀ ਆਹ ਸੈਕਟਰੀ ਆ ਜਿਹੜੇ ਆ ਹੋ ਗਏ, ਫਲਾਨਾ ਹੋ ਗਿਆ ਜੀ, ਠੀਕ ਹੈ।
ਹੂੰ ਹੂੰ
ਹਰ ਬੰਦੇ ਨੂੰ ਖਡੂਰ ਸਾਹਿਬ ਦੇ ਹਲਕੇ ਨੂੰ ਪਤਾ ਵੀ ਇਹ ਮਾਮਲਾ ਜਿਹੜਾ ਮੇਰੇ ਵੱਲੋਂ ਚੁੱਕਿਆ ਗਿਆ ਸੀ, ਮੈਂ ਇਹਦੀ ਪੈਰਵਾਈ ਕੀਤੀ ਹੋਈ ਆ। ਅੱਛਾ, ਸਾਲ ਇੱਕ ਪਹਿਲਾਂ, ਸਾਲ ਇੱਕ ਪਹਿਲਾਂ ਜੀ ਆ ਕਾਰਵਾਈ ਹੋਣ ਤੋਂ ਪਹਿਲਾਂ ਕਦੀ ਐਮਐਲਏ ਦੀ ਸਟੇਟਮੈਂਟ ਆਈ ਜੀ ਵੀ ਇੱਥੇ ਸਾਡੇ ਹਲਕੇ 'ਚ ਕੋਈ ਘਪਲਾ ਹੋਇਆ ਜੀ, ਉਹਦੀ ਜਾਂਚ ਚੱਲਦੀ ਹੈ?
ਹੂੰ ਹੂੰ
ਕਦੀ ਉਹਨੇ ਸਹਿਯੋਗ ਦਿੱਤਾ ਹੋਵੇ ਮੈਨੂੰ ਵੀ ਮੈਂ ਜੱਸ ਤੂੰ ਆਹ ਕਾਰਵਾਈ ਕਰਾ ਰਿਹਾ, ਮੈਂ ਤੇਰੇ ਨਾਲ ਹੈ, ਮੈਂ ਵਿੱਚ ਇਨਵੋਲਵ ਨਹੀਂ, ਪਰ ਮੈਂ ਜਿਹੜੇ ਇਨਵੋਲਵ ਹੈ ਉਹਨਾਂ ਤੇ ਮੈਂ ਕਾਰਵਾਈ ਕਰੂੰ।
ਹੂੰ ਹੂੰ ਹੂੰ
ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ ਜੀ, ਆਪਣਾ ਸਾਥ ਨਹੀਂ ਦਿੱਤਾ ਉਹਨੇ ਤੇ ਹਰ ਵੇਲੇ ਉਹਨਾਂ ਨੂੰ ਬਚਾਇਆ। ਜੇ ਉਹਨੇ ਆਪ ਪੈਸਾ ਖਾਧਾ ਤੇ ਉਹਨਾਂ ਨੂੰ ਡਿਫੈਂਡ ਕਰ ਰਿਹਾ, ਤੇ ਇਹ ਤੋਂ ਸਾਬਤ ਹੈ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ, ਇੱਕ ਸਾਲ ਰੁਕ ਜਾਓ, ਜਿਨ੍ਹਾਂ ਨੇ ਇਹਦੇ ਤੱਕ ਪੈਸੇ ਦਿੱਤੇ ਆ, ਟ੍ਰਾਂਜੈਕਸ਼ਨਾਂ ਕੀਤੀਆਂ, ਜਦੋਂ ਜਦੋਂ ਦੇ ਕੇ ਜਾਂਦੇ ਰਹੇ ਆ, ਉਹ ਵੀ ਤੁਹਾਨੂੰ ਦੱਸਾਂਗੇ। ਅਜੇ ਥੋੜਾ ਜਿਹਾ ਰੁਕਣਾ ਪੈਂਦਾ ਕਿਉਂ ਅਗਲੇ ਦੀ ਨੌਕਰੀ ਹੈ, ਮੈਂ ਉਹਨਾਂ ਦੀ ਨੌਕਰੀ ਨੂੰ ਦਾਅ ਤੇ ਨਹੀਂ ਲਾਉਣਾ ਚਾਹੁੰਦਾ, ਪਰ ਕਿਹੜੀ ਤਰੀਕ ਨੂੰ ਕਿੰਨਾ ਪੈਸਾ ਇਹਨੂੰ ਦੇ ਕੇ ਆਉਂਦੇ ਰਹੇ ਆ, ਸਾਰਾ ਹੀ ਪਤਾ ਜੀ, ਸਾਰਾ ਲਿਖਿਆ, ਸਾਰਾ ਕੁਝ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਵੀ ਵੀਡੀਓ ਇੰਨੀ ਤਰੀਕ ਨੂੰ ਇਹਨੂੰ ਇੱਕ ਵਾਰੀ ਪੰਜਾਹ ਲੱਖ ਰੁਪਇਆ ਘਰੇ ਨਗਦ ਦੇ ਕੇ ਆਇਆ, ਉਹ ਚੋਂ ਸਾਢੇ ਸੰਤਾਲੀ ਲੱਖ ਰੁਪਇਆ ਨਿਕਲਿਆ। ਫਿਰ ਇਹਨੇ ਕਿਹਾ ਜੀ ਪੰਜਾਹ ਪੂਰਾ ਨਹੀਂ ਕੀਤਾ ਤੁਸੀਂ, ਢਾਈ ਲੱਖ ਰੁਪਇਆ ਘੱਟ ਦੇ ਗਏ। ਉਹ ਉਸ ਕੱਲੀ ਕੱਲੀ ਤਰੀਕ ਦਾ ਕਦੋਂ ਕਦੋਂ ਇਹਦੇ ਘਰੇ ਪੈਸਾ ਜਾਂਦਾ ਰਿਹਾ, ਸਾਰਾ ਕੁਝ ਕਰਾਂਗੇ ਉਹਦੇ 'ਚ। ਅਜੇ ਸਮਾਂ ਆਉਣ ਦਿਓ, ਕਿਉਂ ਇਹਨੇ ਉਹਨਾਂ ਦੀ ਕਿਹੜ ਕੱਢਣ ਲਈ ਜਿਹੜੇ ਮੁਲਾਜ਼ਮਾਂ ਵਿੱਚ ਸ਼ਾਮਲ ਹੈ ਉਹਨਾਂ ਦਾ ਹੋਰ ਨੁਕਸਾਨ ਕਰੇਗਾ ਜੀ।
ਜੱਸ ਜੀ, ਜਦੋਂ ਐਮਐਲਏ ਸਾਹਿਬ ਕੋਲ ਜਾਂਦੇ ਆ ਤੇ ਉਹ ਕਹਿੰਦੇ ਨੇ ਕਿ ਕਾਂਗਰਸ ਦੇ ਰਾਜ ਦੇ ਵਿੱਚ ਬਹੁਤ ਵੱਡੇ ਘਪਲੇ ਹੋਏ ਨੇ। ਦੀਨਪੁਰ ਦਾ ਵੀ ਇੱਕ ਘਪਲਾ ਜਿਹੜਾ ਹੈ ਨਾ, ਦੀਨਪੁਰ ਪਿੰਡ ਦਾ ਵੀ ਘਪਲਾ ਅ, ਸਾਹਮਣੇ ਆਇਆ ਹੈ ਤੇ ਤੁਹਾਡੀ ਮੌਜੂਦਾ ਪੰਚਾਇਤਾਂ ਸੀ, ਤੁਹਾਡੇ ਵੱਲੋਂ ਕਿਹਾ ਗਿਆ ਕਿ ਜਿਹੜੀਆਂ ਇਹ ਜਿਹੜਾ ਵੀ ਘਪਲਾ ਹੈ ਜਦੋਂ ਪੰਚਾਇਤਾਂ ਭੰਗ ਕੀਤੀਆਂ ਗਈਆਂ ਉਦੋਂ ਹੋਇਆ ਹੈ, ਪਰ ਬਾਅਦ ਦੇ ਵਿੱਚ ਜਿਹੜੀਆਂ ਪੰਚਾਇਤਾਂ ਉਹ ਬਹਾਲ ਵੀ ਕਰ ਦਿੱਤੀਆਂ ਗਈਆਂ ਸੀ।
ਨਹੀਂ, ਪੰਚਾਇਤਾਂ ਇਹ ਜਿਹੜਾ ਘਪਲਾ ਜੀ ਪੰਚਾਇਤਾਂ ਭੰਗ ਦੇ ਦੌਰਾਨ ਹੀ ਹੋਇਆ, ਬਹਾਲ ਨਹੀਂ ਕੀਤੀਆਂ ਸਰਕਾਰ ਨੇ। ਫਿਰ ਦੁਬਾਰਾ ਨਵੇਂ ਸਰਪੰਚ ਬਣੇ ਹੋਏ ਆ। ਇਹ ਸਰਪੰਚ ਉਹ ਜਦੋਂ ਪਹਿਲਾਂ ਬਹਾਲ ਹੋਈਆਂ ਭੰਗ, ਉਹ ਸਿਰਫ ਇੱਕ ਮਹੀਨਾ ਰਹੀਆਂ ਜੀ। ਇਹ ਭੰਗ ਕੋਈ ਜਨਵਰੀ ਫਰਵਰੀ ਦੇ ਮਹੀਨੇ ਤੋਂ ਭੰਗ ਰਹੀਆਂ ਤੇ ਸਰਪੰਚੀ ਤੱਕ ਭੰਗ ਰਹੀਆਂ ਜੀ। ਇੱਕ ਸਾਲ ਦਾ ਹੀ ਸਮਾਂ ਭੰਗ ਰਹੀਆਂ ਪੰਚਾਇਤਾਂ, ਇਹ ਘਪਲਾ ਉਦੋਂ ਹੋਇਆ ਵਾ। ਰਹੀ ਗੱਲ ਦੀਨਪੁਰ ਵਾਲੇ ਮਸਲੇ ਦੀ, ਅੱਛਾ ਤੁਸੀਂ ਦੇਖੋ ਵੀ ਆ ਮੈਂ ਇੱਕ ਆਊਟ ਸਰਕਾਰ ਦੇ ਵਿੱਚ ਬੈਠਾ ਹੋਇਆ, ਇਹਨਾਂ ਦੀ ਇਨਕੁਆਇਰੀ ਮੈਂ ਦਸਾਂ ਮਹੀਨਿਆਂ 'ਚ ਕਰਵਾ ਲਈ, ਅਧਿਕਾਰੀ ਸਸਪੈਂਡ ਕਰਾ ਲਏ। ਇਹ ਮੌਜੂਦਾ ਐਮਐਲਏ ਸਾਹਿਬ ਦੀ ਤੁਸੀਂ ਬਾਨਵੇਂ ਲੱਖ ਵਾਲੀ ਇਨਕੁਆਇਰੀ ਦਾ ਦੇਖੀ ਆ, ਪਰ ਉਹ ਸਟਾਰਟ ਹੋਈ ਦਾ ਸਮਾਂ ਦੇਖਿਆ ਜੀ ਕਿੰਨਾ ਚਿਰ ਲੱਗਾ ਉਹਨੂੰ? ਨਹੀਂ ਦੇਖਿਆ ਹੋਣਾ ਤੁਸੀਂ। ਢਾਈ ਸਾਲ ਇਨਕੁਆਇਰੀ ਕਰਾਉਂਦੇ ਰਹੇ ਜੀ ਉਹ।
ਅੱਛਾ ਜੀ।
ਢਾਈ ਸਾਲ ਇਨਕੁਆਇਰੀ ਕਰਾਈ ਆ ਤੇ ਆਪਾਂ ਇੰਨਾ ਇੰਨਾ ਸਮਾਂ ਕਿਉਂ ਲਾਉਂਦੇ ਪਏ, ਢਾਈ ਢਾਈ ਸਾਲ? ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਜੇ ਉਹ ਦੋਸ਼ੀ ਸੀ ਭਾਵੇਂ ਕਾਂਗਰਸੀ ਭਾਵੇਂ ਅਕਾਲੀ ਆ, ਤੇ ਸਾਡੀ ਵੱਲੋਂ ਪਰਚੇ ਦੇਣ, ਉਹਨਾਂ ਦੇ ਕਾਰਵਾਈਆਂ ਕਰਾਉਣ, ਅਸੀਂ ਸਹਿਯੋਗ ਦੇਵਾਂਗੇ ਨਾਲ।
ਜੱਸ ਜੀ, ਟੋਟਲ ਕਿੰਨੇ ਅਧਿਕਾਰੀ ਜਿਹੜੇ ਨੇ ਉਹ ਸਸਪੈਂਡ ਕੀਤੇ ਗਏ ਨੇ ਤੇ ਉਹਨਾਂ ਦੇ ਵਿੱਚ ਹੋਰ ਕਿਹੜੇ ਜਿਹੜੇ ਅਧਿਕਾਰੀ ਹੈ ਜਿਹੜੇ ਅਹ, ਬਚਾਏ ਗਏ ਨੇ?
ਇਹਦੇ 'ਚ ਪੰਦਰਾਂ ਸੀ ਵੇਖੋ ਅਧਿਕਾਰੀ, ਹੌਲੀ ਹੌਲੀ ਇਹਨਾਂ ਨੇ ਉਹਨਾਂ ਨੂੰ ਸੇਵ ਕੀਤਾ। ਜਿਹੜੇ ਸੈਕਟਰੀ ਵਿੱਚ ਕੁਛ ਨਿਰਦੋਸ਼ ਸੀ ਉਹਨਾਂ ਨੂੰ ਫਸਾਇਆ ਗਿਆ, ਔਰ ਕਈ ਮਤਲਬ ਮੈਂ ਇਹਨਾਂ ਦਾ ਹੁਣ ਵੇਖੋ ਸੈਕਟਰੀ ਆ, ਉਹਨਾਂ ਨੇ ਫਸਣਾ ਸੀ, ਜਿਹੜਾ ਇੱਕ ਹਰਦਿਆਲ, ਇੱਕ ਅਮਰਜੀਤ, ਇੱਕ ਸ਼ੀਲ, ਕੋਈ ਇਦਾਂ ਦੇ ਸੈਕਟਰੀ ਆ ਜਿਨ੍ਹਾਂ ਦਾ ਵਿੱਚ ਰੋਲ ਨਹੀਂ ਸੀ, ਉਹਨਾਂ ਨੂੰ ਵਿੱਚ ਇਹਨਾਂ ਨੇ ਫਸਾਇਆ। ਕਿਉਂ? ਉਹ ਡਿਪਾਰਟਮੈਂਟ ਵੱਲੋਂ ਸੀ ਵੀ ਜੇ ਆਪਾਂ ਬੰਦੇ ਕੱਢਦੇ ਗਏ ਕੱਢਦੇ ਗਏ ਜੀ ਤੇ ਇਹ ਤਾਂ ਫਿਰ ਬੰਦਾ ਕੋਈ ਰਹਿਣਾ ਨਹੀਂ। ਉਹਦੇ ਵਿੱਚ ਬੰਦੇ ਇਹਨਾਂ ਨੇ ਜਿਹੜੇ ਆਪਦੇ ਚਹੇਤੇ ਸੀ, ਜਿਨ੍ਹਾਂ ਨੇ ਅਸਲ ਘਪਲੇ ਦੇ ਵਿੱਚ ਜਿਹੜੇ ਮੇਨ ਬੰਦੇ ਆ, ਉਹ ਇਸ ਘਪਲੇ ਚੋਂ ਬਚ ਗਏ ਹੋਏ ਆ। ਤੇ ਉਹਦੇ 'ਚ ਇਹਨਾਂ ਦੇ ਕੁੜਮ ਸਾਹਿਬ ਵੀ ਆ ਜੀ।
ਅੱਛਾ ਜੀ।
ਉਹ ਪਿੱਛੇ ਜੇ ਉਹਨਾਂ ਨੇ ਵਿਜੀਲੈਂਸ ਦਾ ਵੀ ਫੜਿਆ ਗਏ ਸੀ, ਫਿਰ ਉਦੋਂ ਛਡਾਇਆ। ਜਿਹੜੇ ਅਸਲ ਬੰਦੇ ਨੇ ਉਹ ਇਸ ਘਪਲੇ ਤੋਂ ਅਜੇ ਵੀ ਬਾਹਰ ਨੇ।
ਹਾਂਜੀ ਜੱਸ ਜੀ, ਇਸ ਤੋਂ ਬਾਅਦ ਤੁਹਾਡੀ ਅਗਲੀ ਜਿਹੜੀ ਰਣਨੀਤੀ ਕੀ ਹੈ, ਕੀ ਐਕਸ਼ਨ ਅਗਲਾ?
ਇਹਦੇ ਬਾਰੇ ਨਾ ਜੀ ਮੈਂ ਅੱਗੇ ਵੀ ਡਾਇਰੈਕਟਰ ਸਾਹਿਬ ਨੂੰ ਮਿਲਿਆ ਸੀ, ਹੁਣ ਮੈਂ ਫੇਰ ਉਹਨਾਂ ਤੱਕ ਜਾਂ ਇਹਨਾਂ ਦੇ ਜਿਹੜੇ ਫਾਈਨਾਂਸ ਸੈਕਟਰੀ ਅਜੀਤ ਬਾਲਾ ਜੀ ਜੋਸ਼ੀ, ਮੇਰੀ ਉਹਨਾਂ ਨਾਲ ਵੀ ਗੱਲ ਹੋਈ ਹੈ। ਹੁਣ ਮੈਂ ਇਹਨਾਂ ਬਾਰੇ ਲਿਖ ਕੇ ਦਊਂਗਾ ਵੀ ਇੱਕ ਤਾਂ ਇਹਦੀ ਜਿਹੜੀ ਜਾਂਚ ਹੈ ਸਗੋਂ ਇਹ ਵੀ ਵਿਜੀਲੈਂਸ ਨੂੰ ਦਿੱਤੀ ਜਾਵੇ। ਅੱਛਾ, ਦੂਜੀ ਗੱਲ ਮੈਂ ਤੁਹਾਡੇ ਨਾਲ ਇੱਕ ਹੋਰ ਕਰਨੀ ਚਾਹੁੰਦਾ ਵੀ ਐਮਐਲਏ ਸਾਹਿਬ ਕੱਲ੍ਹ ਡਏ ਸੀ ਵੀ ਆਪਾਂ ਜਿਹੜੀ ਜਾਂਚ ਹੈ ਸਾਰੀ ਵਿਜੀਲੈਂਸ ਨੂੰ ਕਰਾਉਣੀ ਹੈ, ਤੇ ਮੇਰਾ ਇੱਕ ਉਹਨਾਂ ਨੂੰ ਸਵਾਲ ਹੈ ਵੀ ਆਹ ਜਿਹੜੀ ਸਤਾਈ ਕਰੋੜ ਦੀ ਜਾਂਚ ਹੈ, ਜੇ ਤੁਸੀਂ ਸ਼ਾਮਲ ਨਹੀਂ ਆ, ਇਹ ਦਿਓ ਵਿਜੀਲੈਂਸ ਨੂੰ।
ਅੱਛਾ ਜੀ।
ਕੱਲੇ ਕੱਲੇ ਕਾਗਜ਼ ਮੈਂ ਦਵਾਂਗਾ ਉੱਥੇ ਵਿਜੀਲੈਂਸ ਨੂੰ। ਇਹ ਜਾਂਚ ਜਿਹੜੀ ਸਤਾਈ ਕਰੋੜ ਦਾ ਘਪਲਾ, ਜੇ ਤੁਸੀਂ ਕਹਿੰਦੇ ਹੋ ਵੀ ਮੈਂ ਇਲਜ਼ਾਮ ਲਾ ਰਿਹਾ, ਤੁਸੀਂ ਵਿੱਚ ਬੇਗੁਨਾਹ ਜੇ, ਤੇ ਆਹ ਸਤਾਈ ਕਰੋੜ ਦੀ ਜਾਂਚ ਵਿਜੀਲੈਂਸ ਨੂੰ ਦੇ ਕੇ ਦਿਖਾਓ, ਮੈਂ ਕਾਗਜ਼ ਦਵਾਂਗਾ ਕੱਲੇ ਕੱਲੇ, ਫਿਰ ਮੰਨਾਂਗੇ ਵੀ ਤੁਸੀਂ ਸੱਚੇ ਜੇ ਕਿ ਅਸੀਂ ਝੂਠੇ ਆ। ਸਾਰੇ ਉਹਨਾਂ ਨੂੰ ਤੁਸੀਂ ਜਾ ਕੇ ਸਵਾਲ ਕਰਿਓ ਜਾਂ ਪੁੱਛਿਓ ਉਹਨਾਂ ਨੂੰ ਵੀ ਉਹ ਕਹਿੰਦੇ ਨੇ ਵੀ ਮੈਂ ਵਿਜੀਲੈਂਸ ਨੂੰ ਸਹਿਯੋਗ ਦਿੰਦਾ, ਇਹਦੀ ਇਨਕੁਆਇਰੀ ਕਿਉਂ ਨਹੀਂ ਵਿਜੀਲੈਂਸ ਨੂੰ ਦਿੰਦੇ ਪਏ? ਅੱਛਾ, ਪਿੰਡਾਂ ਦੀਆਂ ਜਿੱਥੇ ਕੋਈ ਪੰਜਾਹ ਲੱਖ ਦਸ ਲੱਖ ਦਾ ਘਪਲਾ ਹੋਇਆ, ਉਹ ਤਾਂ ਅਸੀਂ ਕਹਿ ਤਾ ਜੀ ਵਿਜੀਲੈਂਸ ਤੋਂ ਕਰਾਉਣੀ ਆ, ਤੇ ਸਤਾਈ ਕਰੋੜ ਦੀ ਜਾਂਚ ਕਿਉਂ ਨਹੀਂ ਆਪਾਂ ਵਿਜੀਲੈਂਸ ਤੋਂ ਕਰਾਉਣੀ?
ਵਿਧਾਇਕ ਸਾਹਿਬ ਦੇ ਵੱਲੋਂ ਇੱਕ ਗੱਲ ਹੋਰ ਵੀ ਆਖੀ ਜਾਂਦੀ ਹੈ ਕਿ ਤਿੰਨ ਮੰਜ਼ਲੀ ਜਿਹੜੀ ਕੋਠੀ ਹੈ ਉਹ ਕਿੱਦਾਂ ਪੈ ਗਈ ਹੈ?
ਉਹ ਚਲੋ ਮੇਰੇ ਸੋਰਸ ਹੈ ਜੀ, ਠੀਕ ਹੈ ਜੀ, ਮੇਰੇ ਕੋ ਮੈਂ ਆਪਣਾ ਬਿਜ਼ਨਸ ਕਰਦਾ, ਸ਼ਰਾਬ ਦੇ ਠੇਕੇ ਜਦੋਂ ਇਹਨੂੰ ਪਤਾ ਨਹੀਂ ਹੋਣਾ, ਮੈਂ ਉਦੋਂ ਦੇ ਕਾਰੋਬਾਰ 'ਚ ਪਿਆ ਹੋਇਆ ਜੀ। ਹੋਰ ਮੇਰੇ ਆਪਣੇ ਕਾਰੋਬਾਰ ਹੈ, ਬਿਜ਼ਨਸ ਹੈ, ਉਹ ਦਰਖਾ ਇਹਦੇ 'ਚ ਉਹਨੂੰ ਪਰਸਨਲ ਅਟੈਕ ਕਰਨ ਦੀ ਬਜਾਏ ਆਪਣੀ ਜਿਹੜੀ ਸਫਾਈ ਆ, ਹੁਣ ਮੈਂ ਕਹਾਂ ਵੀ ਉੱਥੇ ਐਮਐਲਏ ਆਹ ਕਰਨ ਡਿਆ, ਆਹ ਕਰਨ ਡਿਆ, ਜਦੋਂ ਮੇਰੇ ਕੋਲ ਪ੍ਰੂਫ ਹੋਣਗੇ ਮੈਂ ਦੱਸੂਗਾ ਵੀ ਆਹ ਇਹਨਾਂ ਕਾਗਜ਼ਾਂ ਨਾਲ ਇਹਨੇ ਆਹ ਕੰਮ ਕੀਤਾ ਹੋਇਆ। ਅੱਛਾ, ਕੋਠੀ ਦੁਖਦੀ ਆ ਤੇ ਇਹਦਾ ਮਤਲਬ ਜਿਹੜੀ ਉਹਨੇ ਆਪ ਦਾ ਸਤਾਈ ਕਰੋੜ ਘਪਲਾ ਕੀਤਾ ਤੇ ਉਹ ਮੇਰੀ ਕੋਠੀ ਨਾਲ ਕੰਪੇਅਰ ਕਰੂਗਾ? ਆਪ ਫਰਕ ਹੋਣਾ ਚਾਹੁੰਦਾ ਵਾ। ਇਹ ਨਾ ਤਾਂ ਮੇਰੀ ਕੋਠੀ ਨੇ ਉਹਨੂੰ ਫਰਕ ਕਰਨਾ ਤੇ ਨਾ ਮੇਰੇ ਤੇ ਚਿੱਕੜ ਸੁੱਟ ਕੇ ਫਰਕ ਹੋਣਾ। ਜਿਹੜਾ ਸਤਾਈ ਕਰੋੜ ਦਾ ਘਪਲਾ ਉਹਨੇ ਕੀਤਾ, ਇਹਦਾ ਹਿਸਾਬ ਦੇਣਾ ਪੈਣਾ ਵਾ। ਇਦਾਂ ਨਹੀਂ ਭਾਈ ਸਿੱਕਾ ਵੀ ਇਹ ਬਾਹਰ ਹੋਇਆ ਜਾਣਾ ਵੀ ਇਹਨੇ ਜੱਸ ਨੇ ਕੋਠੀ ਪਾਈ ਆ, ਫਲਾਨੇ ਨੇ ਪਾਈ ਆ। ਇਹ ਜਿਹੜਾ ਆਪ ਦਾ ਤੁਸੀਂ ਦੇਖੋ ਵੀ ਇਹਨੂੰ ਜਿਤਾਇਆ ਕਿਉਂ ਲੋਕਾਂ ਨੇ? ਜੇ ਲੋਕ ਪੁਰਾਣਿਆਂ ਤੋਂ ਤੰਗ ਸੀ, ਘੁਟਾਲਿਆਂ ਤੋਂ, ਤੇ ਇਹਨੂੰ ਉਹਨਾਂ ਨੇ ਜਿਤਾਇਆ ਜੀ। ਜੇ ਇਹਨੇ ਵੀ ਉਹਦੇ ਵਰਗੇ ਲੱਛਣ ਕੀਤੇ, ਆਪ ਇਹ ਕਹਿੰਦਾ ਜੀ ਇਮਾਨਦਾਰ ਹੈ, ਅਸੀਂ ਕਹਿੰਦੇ ਇਮਾਨਦਾਰ ਨਹੀਂ, ਇਹ ਪੁਰਾਣਿਆਂ ਨਾਲੋਂ ਵੀ ਵੱਡਾ ਚੋਰ ਹੈ।
ਇਹ
ਪਰ ਜੱਸ ਜੀ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜਿੰਨਾ ਮੈਂ ਹਲਕੇ ਦਾ ਵਿਕਾਸ ਕਰਾਇਆ ਬੜੀ ਤੇਜ਼ੀ ਦੇ ਨਾਲ ਤੇ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਵਿਕਾਸ ਤੇਜ਼ੀ ਦੇ ਨਾਲ ਹੋਵੇਗਾ, ਪਰ ਤੁਹਾਡੇ ਵੱਲੋਂ ਤੇ ਵੱਡੇ ਐਲੀਗੇਸ਼ਨ ਹੈ ਕਿ ਇੰਨੇ ਅ, ਜਿਹੜਾ ਕਰੋੜ ਦਾ ਜਿਹੜਾ ਘਪਲਾ ਹੈ ਉਹ ਕੀਤਾ ਗਿਆ ਹੈ। ਜੇ ਘਪਲਾ ਕੀਤਾ ਗਿਆ ਤੇ ਜਿਹੜੇ ਉਹ ਵਿਕਾਸ ਹੁੰਦੇ ਪਏ ਨੇ ਉਹ ਫਿਰ ਕਿੱਦਾਂ ਹੋ ਰਹੇ ਨੇ?
ਤੁਸੀਂ ਨਾ ਜੀ, ਆਪਾਂ ਕਿਸੇ ਦਿਨ ਚੱਲਦੇ ਆ, ਇਹਨਾਂ ਦਾ ਵਿਕਾਸ ਤੁਹਾਨੂੰ ਮੈਂ ਦਿਖਾ ਕੇ ਲਿਆਉਂਗਾ ਜੀ। ਆ ਕਿਹੜੇ ਪਿੰਡ ਜਾਣਾ ਤੁਸੀਂ, ਉੱਥੇ ਮੈਂ ਤੁਹਾਨੂੰ ਦੱਸੂ ਵੀ ਇੰਨਾ ਪੈਸਾ ਇਸ ਪਿੰਡ 'ਚ ਆਇਆ ਇਹਦੇ ਸਮੇਂ ਦੌਰਾਨ, ਪ੍ਰਬੰਧਕੀ ਸਮੇਂ ਦੌਰਾਨ ਦੱਸੂਗਾ ਵੀ ਇੰਨਾ ਪੈਸਾ ਆਇਆ ਤੇ ਲੱਗਾ ਦਿਖਾਇਓ ਮੈਨੂੰ ਕਿੱਥੇ ਆ। ਇਹ ਫੋਟੋਆਂ ਲਵਾ ਲੈਣੀਆਂ, ਸੜਕਾਂ ਦਾ ਮੰਡੀ ਬੋਰਡ ਦਾ ਕੰਮ ਕਰਾ ਲੈਣਾ, ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣਾ। ਇਹ ਲੋਕਾਂ ਨੂੰ ਜਾ ਕੇ ਪੁੱਛੋ ਵੀ ਵਿਕਾਸ ਕਿੱਥੇ ਹੋਇਆ। ਹੋਰ ਦੀ ਹੋਰ ਗੱਲ ਛੱਡੋ, ਕਿਤੇ ਹਲਕੇ 'ਚ ਨਹੀਂ ਲੈ ਕੇ ਜਾਣਾ, ਮੇਰੇ ਪਿੰਡ ਚੱਲੋ, ਆ ਫਿਰਨੀਆਂ ਲੰਘ ਜਾਓ ਜੀ। ਚਾਰ ਸਾਲ ਇਹਨੂੰ ਸਰਕਾਰ ਆਈ ਨੂੰ ਹੋ ਗਿਆ, ਇਹ ਮੇਰੇ ਪਿੰਡ ਦੇ ਕੰਮ ਵਿਖਾ ਦਿੰਦਾ। ਆ ਛੱਪੜ ਜਿਹੜਾ ਮੈਂ ਸੀਚੇਵਾਲ ਮਾਡਲ ਬਣਾਇਆ ਸੀ, ਉੱਥੇ ਚੱਲ ਜਾਓ, ਗਲੀਆਂ ਵੇਖ ਲਓ। ਇਹਨੂੰ ਕਹੋ ਵੀ ਹੋਰ ਛੱਡੇ, ਹਲਕੇ ਦੇ ਕੰਮ ਛੱਡੇ, ਮੇਰੇ ਨਾਲ ਪਿੰਡ ਜਾ ਕੇ ਨਾ ਪੱਤਰਕਾਰ ਲੈ ਕੇ ਤੇ ਇੱਥੇ ਪਿੰਡ ਦੀ ਬਹਿਸ ਕਰ ਲੈ, ਕੈਮਰਾ ਲੈ ਆਵੇ। ਜੇ ਮੈਂ ਗਲਤ ਹੋਇਆ ਤੇ ਮੈਂ ਇਹਦੇ ਪੈਰੀਂ ਹੱਥ ਲਾ ਕੇ ਮਾਫੀ ਮੰਗ ਕੇ ਜਾਊਂਗਾ ਜੀ ਕਿ ਮੈਂ ਤੇਰੇ ਤੇ ਦੋਸ਼ ਗਲਤ ਲਾਇਆ। ਹੋਰ ਹਲਕੇ ਦੀ ਗੱਲ ਛੱਡੇ, ਇੱਥੇ ਪਿੰਡ 'ਚ ਆ ਜੇ, ਪਿੰਡ 'ਚ ਕੰਮ ਦਿਖਾਵੇ, ਮੇਰੇ ਬਰਾਬਰ ਦੇ ਸਾਡੇ ਤੇ ਕੰਮ ਦਿਖਾਵੇ, ਸਾਡੀ ਸਰਕਾਰ ਦੇ ਬਰਾਬਰ ਦੇ ਕੰਮ ਦਿਖਾਵੇ ਵੀ ਅਸੀਂ ਕੀ ਕੀਤਾ ਤੇ ਤੂੰ ਕੀ ਕੀਤਾ। ਪਿੰਡ ਦੀ ਗੱਲ ਹੀ ਆਪਾਂ ਕਰ ਲੈਂਦੇ ਹਾਂ, ਇੱਥੇ ਆ ਜੇ ਬਰਾਬਰ ਦੇ ਵਿਕਾਸ ਕਹਿੰਦਾ ਨਾ, ਹੋਰ ਹਲਕੇ ਦਾ ਛੱਡੋ, ਪਿੰਡ 'ਚ ਵਿਖਾਵੇ ਕੀ ਕੀਤਾ ਹੋਇਆ ਜੀ।
ਉਹਨਾਂ ਦਾ ਇੱਕ ਹੋਰ ਵੀ ਕਹਿਣਾ, ਉਹ ਕਹਿੰਦੇ ਨੇ ਕਿ ਵਿਰੋਧੀਆਂ ਦਾ ਕੰਮ ਹੈ ਦੋਸ਼ ਲਾਉਣੇ ਤੇ ਉਹ ਲਗਾਤਾਰ ਉਹ ਲਾ ਰਹੇ ਨੇ।
ਨਹੀਂ, ਹੁਣ ਇਹ ਅਜੇ ਕੋਈ ਕਮੀ ਆ ਜੀ, ਮੈਂ ਦੋਸ਼ ਨਹੀਂ ਲਾ ਰਿਹਾ ਜੀ। ਹੁਣ ਇਹ ਜ਼ਿਲ੍ਹੇ ਦਾ ਡੀਸੀ ਕਹਿ ਰਿਹਾ, ਡਾਇਰੈਕਟਰ ਕਹਿ ਰਿਹਾ, ਅਫਸਰ ਸਾਰੇ ਕਹਿ ਰਹੇ ਆ ਵੀ ਇੱਥੇ ਘਪਲਾ ਜਿਹੜਾ ਹੋਇਆ ਲੱਗਦਾ, ਇਹਦੇ 'ਚ ਮੈਂ ਇਲਜ਼ਾਮ ਤਾਂ ਕਹਿ ਨਹੀਂ ਸਕਦੇ ਜੀ। ਹੁਣ ਆਹ ਡੀਸੀ ਦੀ ਰਿਪੋਰਟ ਹੈ, ਡਿਪਟੀ ਕਮਿਸ਼ਨਰ ਹੈ, ਉਹ ਕਹਿ ਰਿਹਾ ਜੀ ਵੀ ਇੱਥੇ ਘਪਲਾ ਹੋਇਆ, ਦੋਸ਼ ਤਾਂ ਨਹੀਂ ਕੋਈ ਲੱਗ ਰਿਹਾ ਜੀ। ਇਹ ਤਾਂ ਮੈਂ ਸਾਬਤ ਕਰਤਾ ਹੋਇਆ ਵੀ ਇੱਥੇ ਘਪਲਾ ਹੋਇਆ। ਸਗੋਂ ਇਹਨਾਂ ਨੂੰ ਸੰਯੋਗ ਕਰਨਾ ਚਾਹੀਦਾ, ਉਹਨਾਂ ਦੇ ਵਿਜੀਲੈਂਸ ਨੂੰ ਜਾਂਚ ਦੇਣੀ ਚਾਹੀਦੀ, ਨਾਲੇ ਪਤਾ ਲੱਗੂਗਾ ਵੀ ਕਾਂਗਰਸ ਵੇਲੇ ਕਿਹੜਾ ਘਪਲਾ ਹੋਇਆ ਤੇ ਇਹਦੇ ਵੇਲੇ ਕਿਹੜਾ ਘਪਲਾ ਹੋਇਆ, ਇਹਦੀ ਨਿਰਪੱਖ ਜਾਂਚ ਕਰਾਵੇ। ਜੇ ਅਸਲ ਉਹਨੇ ਹਲਕੇ ਦੀ ਗੱਲ ਨੁਮਾਇੰਦਗੀ ਕਰਦਾ ਤੇ ਗੱਲ ਕਰਨੀ ਹੈ ਤੇ ਇਹਦੀ ਜਾਂਚ ਕਰਾਵੇ, ਨਾਲੇ ਪਤਾ ਲੱਗੂਗਾ ਵੀ ਪੈਸਾ ਇਹਦੇ ਕੋਲ ਕਿਵੇਂ ਕਿਵੇਂ ਜਾਂਦਾ ਰਿਹਾ।
ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਇਹ ਸਨ ਜਸਪ੍ਰੀਤ ਸਿੰਘ ਜੱਸ ਲਾਲਪੁਰਾ ਜੀ, ਜਿਨ੍ਹਾਂ ਨੇ ਉਹ ਕਹਿੰਦੇ ਮੈਂ ਦੋਸ਼ ਕੋਈ ਨਹੀਂ ਲਾਇਆ, ਨਾ ਮੈਂ ਦੋਸ਼ ਲਾਇਆ ਤੇ ਨਾ ਮੈਂ ਲਾਵਾਂਗਾ। ਕਹਿੰਦੇ ਨੇ ਕਿ ਇਹ ਜਿਹੜੀ ਜਿਹੜੀ ਰਿਪੋਰਟ ਹੈ ਇਹ ਦੱਸਦੀ ਪਈ ਆ ਕਿ ਅਠਾਰਾਂ ਕਰੋੜ ਤੋਂ ਜਿਹੜਾ ਪਲੱਸ ਦਾ ਘਪਲਾ ਹੈ ਜਿਹੜਾ ਉਹ ਉਜਾਗਰ ਹੋਇਆ ਹੈ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਇਸ ਘਪਲੇ ਨੇ ਜਦੋਂ ਇਹ ਅਠਾਰਾਂ ਕਰੋੜ ਦਾ ਘਪਲਾ ਸਾਹਮਣੇ ਆਉਂਦਾ ਹੈ ਤੇ ਜਿਹੜੇ ਅੱਠ ਅਧਿਕਾਰੀ ਨੇ, ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ ਹੈ। ਇਹਨਾਂ ਵੱਲੋਂ ਇੱਕ ਗੱਲ ਹੋਰ ਆਖੀ ਗਈ ਹੈ ਕਿ ਐਮਐਲਏ ਸਾਹਿਬ ਨੇ ਕੁਝ ਆਪਣੇ ਜਿਹੜੇ ਖਾਸਮ ਖਾਸ ਨੇ ਅਧਿਕਾਰੀ ਨੇ, ਉਹਨਾਂ ਨੂੰ ਬਚਾ ਲਿਆ ਗਿਆ ਹੈ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਜਿਹੜਾ ਅਠਾਰਾਂ ਕਰੋੜ ਦਾ ਘਪਲਾ ਏ, ਇਹ ਕੀ ਰੁਖ ਅਪਣਾਉਂਦਾ ਏ, ਤਾਂ ਹੋਰ ਜਿਹੜੀ ਆ ਕਿਹੜੇ ਜਿਹੜੇ ਮਸਲੇ ਨੇ ਉਹ ਉਜਾਗਰ ਹੁੰਦੇ ਨੇ। ਦੋ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ Gds news channel. ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।